ਕਬੂਤਰਬਾਜ਼ੀ ਦੇ ਨਾਂ ਤੇ ਇੱਕ ਗਰੀਬ ਪਰਿਵਾਰ ਦੇ ਨਾਲ ਵੱਡੀ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਬੂਤਰਬਾਜ਼ੀ ਦੇ ਨਾਂ ਤੇ ਪਰਿਵਾਰ ਲੱਖਾਂ ਦੀ ਠੱਗੀ ਦਾ ਸ਼ਿਕਾਰ ਹੋ ਗਿਆ ਵਿਦੇਸ਼ ਭੇਜਣ ਦੇ ਨਾਂ ਤੇ ਇਸ ਗਰੀਬ ਪਰਿਵਾਰ ਨੇ ਆਪਣੀ ਸਾਰੀ ਉਮਰ ਦੀ ਪੂੰਜੀ ਹੀ ਇਨ੍ਹਾਂ ਕਬੂਤਰਬਾਜ਼ਾਂ ਨੂੰ ਦੇ ਦਿੱਤੀ ਹੈ ਤੇ ਮੂਰ ਠੱਗੀ ਦਾ ਸ਼ਿਕਾਰ ਹੋ ਗਏ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਇਹਨਾਂ ਦਾ ਕਹਿਣਾ ਕਿ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਮਜੀਠਾ ਰੋਡ ਦੇ ਇੱਕ ਵਾਲਮੀਕੀ ਗਰੀਬ ਪਰਿਵਾਰ ਦੇ ਨਾਲ ਠੱਗੀ ਦਾ ਇਹ ਮਾਮਲਾ ਸਾਹਮਣੇ ਆਉਂਦਾ ਹੈ ਜਿਸ ਦੇ ਵਿੱਚ ਪੀੜਤ ਗਰੀਬ ਪਰਿਵਾਰ ਗੁਰਦਾਸਪੁਰ ਦੇ ਏਜੰਟ ਦੇ ਕੋਲੋਂ ਠੱਗੀ ਦਾ ਸ਼ਿਕਾਰ ਹੋਇਆ ਪਰਿਵਾਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੇ ਲਈ ਵੀ ਪਹੁੰਚਿਆ ਜਿੱਥੇ ਵਾਲਮੀਕੀ ਤੇ ਧਾਰਮਿਕ ਜਥੇਬੰਦੀਆਂ ਮੌਜੂਦ ਸਨ ਇਸ ਮੌਕੇ ਉਹਨਾਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਭਰਾ ਨੂੰ ਬਾਹਰ ਅਰਮੀਨੀਆ ਭੇਜਣ ਦੇ ਨਾਂ ਤੇ 5 ਲੱਖ ਰੁਪਏ ਦੀ ਕਰੀਬ ਠੱਗੀ ਮਾਰੀ ਗਈ ਹੈ ਗੁਰਦਾਸਪੁਰ ਦੇ ਏਜੰਟਾਂ ਦਾ ਉਹਨਾਂ ਨੂੰ ਇਹ ਕਹਿਣਾ ਸੀ ਕਿ 5 ਲੱਖ ਰੁਪਏ ਦੇ ਕਰੀਬ ਤੁਹਾਡੇ ਭਰਾ ਨੂੰ ਬਾਹਰ ਭੇਜਣ ਦੇ ਵਿੱਚ ਲੱਗਣਗੇ ਤੇ ਅਸੀਂ ਤੁਹਾਡੇ ਭਰਾ ਨੂੰ ਬਾਹਰ ਪੇਜ ਦਾਂਗੇ ਉਹਨਾਂ ਦਾ ਕਹਿਣਾ ਹੈ ਕਿ ਇਸੇ ਦੇ ਚੱਲਦਿਆਂ ਉਹਨਾਂ ਵੱਲੋਂ ਇਕਰਾਰਨਾਮਾ ਵੀ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਦ ਉਸ ਵਿਅਕਤੀ ਨੂੰ ਪੈਸੇ ਦਿੱਤੇ ਜਾਂਦੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਕੰਮ ਦਾ ਉਸ ਵਿਅਕਤੀ ਤੇ ਉਸ ਜਿਹੜਾ ਮੁੰਡਾ ਬਾਹਰ ਗਿਆ ਉਸ ਤੇ ਦਬਾਅ ਬਣਾਇਆ ਜਾ ਰਿਹਾ ਉਸ ਨੂੰ ਰਹਿਣ ਸਹਿਣ ਦੇ ਲਈ ਹੁਣ ਕੋਈ ਜਗ੍ਹਾ ਨਹੀਂ ਦਿੱਤੀ ਜਾ ਰਹੀ ਕੰਟੇਨਰ ਦੇ ਵਿੱਚ ਬੰਦ ਕਰਕੇ ਉਸ ਨੂੰ ਰੱਖਿਆ ਜਾ ਰਿਹਾ ਤੇ ਭੁੱਖਾ ਪਿਆਸਾ ਹੋ ਤੜਫਰੀ ਜਿਸ ਦੀ ਵੀਡੀਓ ਤੇ ਫੋਟੋਜ਼ ਉਸਨੇ ਆਪਣੇ ਪਰਿਵਾਰ ਨੂੰ ਭੇਜੀਆਂ ਨੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਹੋਸ਼ ਉਡ ਗਏ ਨੇ ਜਦ ਅਸੀਂ ਏਜੰਟ ਦੇ ਨਾਲ ਜਾ ਕੇ ਇਸ ਬਾਰੇ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਆਪਣੇ ਭਰਾ ਨੂੰ ਵਾਪਸ ਬੁਲਾਉਣਾ ਚਾਹੁੰਦੇ ਹੋ ਤਾਂ 60000 ਰੁਪਏ ਦੇ ਕਰੀਬ ਹੋਰ ਲੱਗਣਗੇ ਉਹਨਾਂ ਦਾ ਕਹਿਣਾ ਹੈ ਕਿ ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕਰਕੇ ਆਪਣੇ ਭਰਾ ਨੂੰ ਭਾਰਤ ਵਾਪਸ ਬੁਲਾਇਆ ਤੇ ਇਸ ਏਜੰਟ ਦੀ ਸ਼ਿਕਾਇਤ ਉਹਨਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿੰਨੇ ਮਹੀਨੇ ਹੋ ਗਏ ਨੇ ਪਰ ਅਜੇ ਤੱਕ ਸੁਣਵਾਈ ਨਹੀਂ ਕੀਤੀ ਜਾ ਰਹੀ ਕਿ ਉਥੇ ਹੀ ਦੱਸਦੀ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮੰਗ ਪੱਤਰ ਦੇਣ ਦੇ ਲਈ ਅਮਨਸਰ ਡਿਪਟੀ ਕਮਿਸ਼ਨਰ ਨੂੰ ਪਹੁੰਚੀਆਂ ਤੇ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਸਾਡੇ ਪੈਸੇ ਵਾਪਸ ਨਹੀਂ ਮਿਲਦੇ ਤਾਂ 14 ਅਗਸਤ ਨੂੰ ਭੰਡਾਰੀ ਪੁਲ ਦੇ ਕੋਲ ਪਰਿਵਾਰ ਦੇ ਸਮੇਤ ਭੁਖ ਹੜਤਾਲ ਕੀਤੀ ਜਾਵੇਗੀ ਤੇ ਪੰਜਾਬ ਸਰਕਾਰ ਤੇ ਅਮਨਸਰ ਪ੍ਰਸ਼ਾਸਨ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਜਾਵੇਗਾ ਇਹ ਵੀ ਕਹਿਣਾ ਹੈ ਕਿ ਭੁਖ ਹੜਤਾਲ ਤੇ ਵਾਲਮੀਕੀ ਜਥੇਬੰਦੀਆਂ ਵੀ ਨਾਲ ਬੈਠਣਗੀਆਂ ਸਰਨ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀਵਾਸੀ ਕਿ ਪਿੰਡ ਘਰ ਮਹਾਪੰਚਾਇਤ ਦਾ ਘਟਾਤਾ ਮੁਸਾ ਚਾਲਤ ਹਾਂ ਸੁਭਾ ਜੀ ਨੂੰ ਬੜੇ ਵਿਸਤਾਰ ਦੇ ਨਾਲ ਦੱਸਿਆ ਗਿਆ ਵਾ ਸਮਾਗਮੀ ਮੇਘਨਾਥ ਜੀ ਵੱਲੋਂ ਕਿ ਜਿਹੜਾ ਸਾਡੇ ਸੰਗਠਨ ਅਰੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ 14 ਤਰੀਕ ਨੂੰ ਜਿਹੜਾ ਜਿਹੜਾ ਭੁੱਖ ਹੜਤਾਲ ਤੇ ਇਸ ਪਰਿਵਾਰ ਜਿਹੜਾ ਸਾਰਾ ਬੈਠਣ ਜਾ ਰਿਹਾ ਵਾ ਜਿਨ੍ਹਾਂ ਨੇ ਕਾਫੀ ਚਿਰ ਤੋਂ 6 ਮਹੀਨਿਆਂ ਤੋਂ ਲਗਾਤਾਰ ਜਿਹੜੇ ਥਾਣਿਆਂ ਦੇ ਵਿੱਚ ਜਿਹੜੇ ਧੱਕੇ ਖਾ ਰਹੇ ਆ ਇਹ ਇਹਨਾਂ ਦੇ ਨਾਲ ਜਿਹੜੀ ਕਬੂਤਰਬਾਜੀ ਕੀਤੀ ਗਈ ਜਿਹੜੇ ਕੁਝ ਸ਼ਰਾਰਤੀ ਅੰਸਰਾਂ ਨੇ ਜਿਹੜੀ ਕਬੂਤਰਬਾਜੀ ਕੀਤੀ ਇਹਨਾਂ ਕੋ ਪੈਸੇ ਜਿਹੜੇ ਲੈਲੇ ਆ ਤੇ ਬਾਦੋਂ ਇਹਨਾਂ ਦਾ ਜਿਹੜਾ ਮੁੰਡਾ ਵਾ ਉੱਥੇ ਜਿਹੜਾ ਭੇਜ ਕੇ ਟੂਰਿਸਟ ਵੀਜ਼ੇ ਦੇ ਉੱਤੇ ਤੇ ਲਗਾਤਾਰ ਉਸ ਨੂੰ ਉੱਥੇ ਜਿਹੜਾ ਵਾ ਉੱਥੇ ਇੱਕ ਜਿਹੜਾ ਹੈ ਕੰਟੇਨਰ ਉਹਦੇ ਵਿੱਚ ਰੱਖਿਆ ਗਿਆ ਨਾ ਹੀ ਨੂੰ ਉੱਥੇ ਕੰਮ ਤੇ ਲਵਾਇਆ ਔਰ ਨਾ ਹੀ ਨੂੰ ਉੱਥੇ ਕੀ ਨਾਲੇ ਤੇ ਵਾਪਸ ਭੇਜਿਆ ਗਿਆ ਫਿਰ ਇਹ ਪਰਿਵਾਰ ਜਿਹੜਾ ਵਾ ਆਪਣੇ ਹੀ ਮਤਲਬ ਕਿ ਇਹ ਰਿਸ਼ਤੇਦਾਰਾਂ ਨੂੰ ਕਹਿ ਗਏ ਜਾਂ ਉਸੇ ਏਜੰਟ ਨੂੰ ਕਹਿ ਗਏ ਜਿਹੜਾ ਵਾ ਪੈਸੇ ਫਿਰ ਇਹਨਾਂ ਨੇ ਡਬਲ ਦੇ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਵਾਪਸ ਬੁਲਾਇਆ 70-8000 ਰੁਪਇਆ ਫਿਰ ਦਿੱਤਾ ਹੀ ਫਿਰ ਇੱਕ ਉਹਨ ਨੂੰ ਮੁੰਡੇ ਨੂੰ ਵਾਪਸ ਬੁਲਾਇਆ ਮਗਰ ਇਹਨਾਂ ਨੇ ਤਰਖਾਸ ਤੇ ਦਿੱਤੀ ਕਿ ਸਾਡੇ ਨਾਲ ਇਹ ਜਿਹੜੀ ਧੋਖਾ ਜਿਹੀ ਕੀਤੀ ਗਈ ਆ ਏਜੰਟ ਵੱਲੋਂ ਤੇ ਉਹਦੇ ਦੋਸ਼ੀ ਦੇ ਉੱਤੇ ਜਿਹੜੀ ਇਹਨਾਂ ਨੇ ਨੀੜੀ ਕਾਰਵਾਈ ਦੀ ਮੰਗ ਕੀਤੀ ਸੀ ਵਿੱਚ ਕਾਰਵਾਈ ਕਿਉਂ ਨਹੀਂ ਹੋਈ 6 ਮਹੀਨੇ ਤੇ ਲਗਭਗ ਕਾਰਵਾਈ ਸੀਪੀ ਸਾਹਿਬ ਨੂੰ ਕੰਪਲੇਨ ਵੀ ਦਿੱਤੀ ਆ ਕੋ ਐਸਐਚਓ ਸਾਹਮਣੇ ਕਾਰਵਾਈ ਕਿਉਂ ਨਹੀਂ ਕੀਤੀ ਕਾਰਨ ਕੀ ਦੋਵੇ ਜਾਂ ਤੇ ਕੋਈ politcal pressure ਹੈ ਇਹਨਾਂ ਨੂੰ ਜਾਂ ਤੇ ਇਹਨਾਂ ਨੇ ਅੰਦਰ ਖਾਤੇ ਜਾਂ ਦੇ ਕੋਈ ਲੈਣ ਦੇਣ ਕਰ ਲਿਆ ਵਾ ਜਿਸ ਦੇ ਕਾਰਨ ਅਜੇ ਜਿਹੜਾ ਗਰੀਬ ਪਰਿਵਾਰ ਹੈ ਜਿਹੜਾ ਸੜਕਾਂ ਤੇ ਧੱਕੇ ਖਾ ਰਿਹਾ ਵਾ ਥਾਣਿਆਂ ਦੇ ਵਿੱਚ ਧੱਕੇ ਖਾ ਰਿਹਾ ਵਾ ਕਿਤੇ ਨਾ ਕਿਤੇ ਸਾਡੇ ਲੋਕਾਂ ਤਾਂ ਲੱਗਦਾ ਨਹੀਂ ਪ੍ਰਸ਼ਾਸਨ ਨੇ ਤੁਹਾਨੂੰ ਜਾਨ ਬੂਰ ਕੇ ਕੋਸ਼ਿਸ਼ ਕਰਨ ਰਹੀ ਟਰਨਵਾਦੀਆਂ ਨੂੰ ਮਤਲਬ ਇਹ ਪ੍ਰਸ਼ਾਸਨ ਜਿਹੜਾ ਨਾ ਵੈਸੇ ਗਰੀਬ ਪਰਿਵਾਰ ਨੂੰ ਡੇਬਲਾਂ ਦੇ ਉੱਤੇ ਹੱਕ ਨਹੀਂ ਦਿੰਦਾ ਸਾਨੂੰ ਜਦੋਂ ਹੱਕ ਲੈਣੇ ਪੈਂਦੇ ਆ ਉਹ ਸਾਡੇ ਬਾਬਾ ਸਾਹਿਬ ਅੰਬेडकर ਦੇ ਜਿਹੜਾ ਸਾਨੂੰ ਅਧਿਕਾਰ ਦਿੰਦਾ ਸੜਕਾਂ ਦੇ ਉੱਤਰ ਦਾ ਸਾਨੂੰ ਉਹ ਜਿੰਨਾ ਚਿਰ ਨਾ ਨਾ ਲੱਗੇ ਉਹਨਾਂ ਚਿਰ ਇਹਨਾਂ ਦੇ ਜਿਹੜੇ ਸਿਰ ਤੇ ਜੂਲੀ ਸਿੱਟਦੀ ਇਸ ਕਰਕੇ ਜਿਹੜਾ ਆ ਪਰਿਵਾਰ ਆ ਕੱਲ ਨੂੰ ਜੇ ਭੰਡਾਰੀ ਕੋਲੇ ਤੇ ਕੋ ਹੜਤਾਲ ਤੇ ਪਿੰਦਾ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਇਸ ਪਰਿਵਾਰ ਦਾ ਤੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋਏਗਾ ਅੰਮ੍ਰਿਤਸਰ ਦਾ ਮਾਹੌਲ ਖਰਾਬ ਹੋਏਗਾ ਇਹ ਚੀਜ਼ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਜੀ ਔਰ ਪੁਲਿਸ ਪ੍ਰਸ਼ਾਸਨ ਜਿੰਨਾ ਜਿੰਨਾ ਉਹ ਪੁੱਛ ਸਮੇਂ ਪਹਿਲਾਂ ਇੱਕ 2018 ਦੇ ਵਿੱਚ ਐਕਟ ਨਿਕਲਿਆ ਸੀ ਕਿ ਜਿਹੜੇ ਲੋਕ ਕਬੂਤਰਬਾਜ਼ੀ ਕਰਦੇ ਆ ਲਾਇਸੈਂਸੀ ਜਿੰਨਾਂ ਕੋਲੇ ਸਲਸਾ ਹੈਗੇ ਉਹਨਾਂ ਦੇ ਵੀ ਚੈੱਕ ਕੀਤੇ ਜਾਣ ਕਿ ਤੇ ਇਹਨਾਂ ਕੋਈ ਜਾਲੀ ਲਾਇਸੈਂਸ ਤਾਂ ਨਹੀਂ ਹੈਗੇ ਤੇ ਉਹਨਾਂ ਦੇ ਲੋਕਾਂ ਦੇ ਵੀ ਜਿੰਨਾਂ ਲੋਕਾਂ ਦੇ ਲਾਇਸੈਂਸ ਨਹੀਂ ਹੈਗੇ ਤੇ ਜਿਹੜੇ ਲੋਗ ਇਹਨਾਂ ਲੋਕਾਂ ਦੇ ਨਾਲ ਕਬੂਤਰਬਾਜ਼ੀ ਕਰਕੇ ਠੱਗੀਆਂ ਮਾਰ ਕੇ ਇਹਨਾਂ ਲੋਕਾਂ ਨੂੰ ਬਾਹਰ ਭੇਜਦੇ ਆ ਤੁਰੰਤ ਪਰਚਾ ਦਰਜ ਕੀਤਾ ਜਾ ਕਲਕ ਆਪਣੀ ਵੀ ਗਲਤੀ ਹੈ ਨਾ ਕਿਉਂਕਿ ਆਪਾਂ ਵੀ ਏਜੰਟ ਕੋ ਜਾਣਦੇ ਆ ਆਪਾਂ ਨੂੰ ਵੀ ਵੇਖਣਾ ਚਾਹੀਦਾ ਜੇ ਵੀ ਹੈਗੇ ਇਹ ਪਤਾ ਹੈ ਇਸ ਤਰ੍ਹਾਂ ਦੇ ਦੇਖੋ ਜੀ ਗਰੀਬ ਪਰਿਵਾਰ ਆ ਤੇ ਜਦੋਂ ਇਹਨਾਂ ਨੇ ਦਫਤਰ ਬਣਾਏ ਹੁੰਦੇ ਵੱਡੇ ਵੱਡੇ ਦਫਤਰ ਬਣਾਏ ਹੁੰਦੇ ਤੇ ਸਾਡੇ ਜਿਹੜੇ ਅਨਪੜ ਲੋਕ ਵਿਚਾਰੇ ਆ ਉਹ ਇਹਨਾਂ ਦੀਆਂ ਜਿਹੜੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ ਔਰ ਇਹਨਾਂ ਦੀਆਂ ਗੱਲਾਂ ਦੇ ਕਾਰਨ ਹੀ ਇਹ ਵਿਚਾਰੇ ਗੁੰਮਰਾਹ ਹੋ ਜਾਂਦੇ ਆ ਇਸ ਕਰਕੇ ਕੀ ਨਾਲ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ ਇਹਨਾਂ ਨਾਲ ਜਿਹੜੇ ਲੋਕ ਆ ਜਿਹੜੇ ਵਿੱਕੀ ਭੱਟੀ ਆ ਜੋਨ ਭੱਟੀ ਆ ਬੀਵੀ ਆ ਇਹਨਾਂ ਦੇ ਅਕਾਉਂਟ ਚੈੱਕ ਦਿੱਤੇ ਜਾਂ ਇਸ ਸਾਲ ਦੀਆਂ ਜਿਹੜੀਆਂ ਡਿਟੇਲਾਂ ਇਹਨਾਂ ਦੀਆਂ ਅਕਾਉਂਟ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਂ ਜਿਹੜੇ ਲੋਕ ਇਸ ਤਰ੍ਹਾਂ ਕਬੂਤਰ ਬਾਜੀ ਕਰਦੇ ਨੇ ਜਿਹੜੇ ਪੁਲਿਸ ਵਾਲੇ ਜਿਹੜੇ ਨਹੀਂ ਇਹਨਾਂ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਦੇ ਉਹਨਾਂ ਉਹਨਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਹੈ ਕਿਉਂ ਕਿ ਇਹ 2018 ਦੇ ਵਿੱਚ ਐਕਟ ਨਿਕਲਿਆ ਸੀ ਕਿ ਜੇ ਪੁਲਿਸ ਕੋਲ ਤੁਰੰਤ ਪਰਚਾ ਦਰਜ ਨਹੀਂ ਕਰਦੀ ਤੇ ਜਿਹੜੇ ਲੋਕ ਇਹਦੀ ਕਾਰਵਾਈ ਕਰਦੇ ਪਏ ਆ ਉਹਨਾਂ ਦਾ ਵੀ ਪਰਚਾ ਦਰਜ ਹੋਣਾ ਚਾਹੀਦਾ ਠੀਕ ਹੈ ਬੇਨਤੀ ਕਰਾਂ ਸਮਝ ਜੇ ਕਿ ਉੱਚ ਅਧਿਕਾਰੀਆਂ ਵੱਲੋਂ ਵੱਡੇ ਅਫਸਰਾਂ ਵੱਲੋਂ ਦੇਖਤਾ ਹੈ ਗਿਆ ਵਾ ਕਿ 30 40 ਦਿਨਾਂ ਦੇ ਵਿੱਚ ਵਿੱਚ ਇਹਦਾ ਹੱਲ ਕਰ ਦਿੱਤਾ ਚਾਹੀਦਾ ਆ 6 ਮਹੀਨੇ ਹੋ ਗਏ ਕੀ ਕਾਰਨ ਕੁੰਝਦੇ ਨੇ ਕਾਰਨ ਇਹੋ ਹੀ ਹੈ ਜੀ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਵਾ ਤੇ ਯਾਦ ਇਹਨਾਂ ਨੂੰ ਕੋਈ politcal pressure ਹੈ ਜਾਂ ਤੇ ਯਾ ਇਹਨਾਂ ਨੇ ਕੋਈ ਅੰਦਰ ਖਾਤੇ ਕੋਈ ਲੈਂਡ ਦੇਣ ਕਰ ਲਿਆ ਵਾ ਜਿਹਦੇ ਕਾਰਨ ਆ ਚਾਹੀ ਇਸ ਗਰੀਬ ਪਰਿਵਾਰ ਨੂੰ ਜਿਹੜੇ ਠੱਕੇ ਖਾ ਇੰਨਸਾਲ ਕੋਈ ਫੋਟੋ ਪਾ ਦੇਵੇ ਅਸਲੇ ਦੀ ਉਹਦੇ ਤੋਂ 1 ਮਿੰਟ ਤੋਂ ਪਹਿਲੇ ਪਰਚਾ ਹੋ ਜਾਂਦਾ ਹੈ ਜਿਹੜੇ ਤੁਸੀਂ ਫੋਟੋਆਂ ਦਿਖਾ ਰਹੇ ਹੋ ਸੋਸ਼ਲ ਮੀਡੀਆ ਤੇ ਉਹਨੇ ਵਾਇਰਲ ਕੀਤੀਆਂ ਵਾ ਇਹਨਾਂ 6 ਮਹੀਨੇ ਹੋ ਗਏ ਪੁਰਾਣੇ ਪਰਚਾ ਨਹੀਂ ਹੋਇਆ ਨਾ ਇਹਦੀ ਸੁਣਵਾਈ ਹੋਈ ਪਰ ਇਹ ਤੁਸੀਂ ਪ੍ਰਸ਼ਾਸਨ ਨੂੰ ਫੋਟੋਆਂ ਦਿਖਾਈਆਂ ਸੀ ਜੀ ਇਹ ਪ੍ਰਸ਼ਾਸਨ ਨੂੰ ਅਸੀਂ ਲਗਾਤਾਰ ਮੀਡੀਆ ਰਾਹੀਂ ਵੀ ਦਿਖਾਈਆਂ ਵਾ ਔਰ ਇਹ ਪਰਿਵਾਰ ਜਦੋਂ ਗਿਆ ਵਾ ਪ੍ਰਸ਼ਾਸਨ ਨੂੰ ਦੋ ਤੋਂ ਤਿੰਨ ਵਾਰ ਮਿਲਿਆ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਵਾ ਉਹਨਾਂ ਨੂੰ ਵੀ ਦਿਖਾਈਆਂ ਕਿ ਦੇਖੋ ਜੀ ਇਹ ਬੰਦਾ ਇਸ ਤਰ੍ਹਾਂ ਦੇ ਸਾਨੂੰ ਮਦਦ ਫੋੜਵਾ ਪਾਉਂਦਾ ਪਿਆ ਵਾ ਸਾਡਾ ਇਸ ਬੰਦੇ ਕੋਲੋਂ ਬਚਾਅ ਕੀਤਾ ਜਾਵੇ ਸਾਡੇ ਪੈਸੇ ਦਵਾਈ ਜਾਣ ਮੰਗ ਰਜ ਤੱਕ ਕੋਈ ਸੁਣਵਾਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਜੀ ਅਪੀਲ ਇਹੋ ਹੀ ਆ ਜੀ ਜਾਂ ਤੇ ਇਸ ਗਰੀਬ ਦੋਸਤ ਨੂੰ ਪੈਸੇ ਦਵਾਈ ਦੇ ਤੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਕਿ ਉਹਨਾਂ ਵਾਲੇ ਟਾਈਮ 'ਚ ਜੇ ਮੋਰ ਗਰੀ ਪਰਿਵਾਰ ਨਾਲ ਇਹ ਧੱਕਾ ਨਾ ਕਰੇ ਠੀਕ ਹੈ ਕਿ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ ਨਹੀਂ ਤੇ 14 ਨੂੰ ਜਿਹੜਾ ਇਹ ਪਰਿਵਾਰ ਜਿਹੜਾ ਬੈਠੇ ਜਾ ਰਿਹਾ ਹੈ ਬਾਲਮੀਕੀ ਜਥੇਬੰਦੀਆਂ ਦਾ ਪੂਰਾ ਸਮਰਥਨ ਹੈ ਸਮਾਜਿਕ ਜਥੇਬੰਦੀਆਂ ਦਾ ਇਹਨਾਂ ਦਾ ਪੂਰਾ ਸਮਰਥਨ ਹੈ ਕਿ ਜੋ ਜੀਓਟੀ ਸ਼ਾਸਤਰਾ ਦੇ ਇੱਕ ਕਰੀਰ ਸਮਾਜ ਦਾ ਪ੍ਰਮਾਣ ਇਸ ਨੇ ਵੀ ਦੇਸ਼ ਪਹੁੰਚਣ ਦੇ ਵਾਸਤੇ ਗਰਦਾਸਪੁਰ ਦੇ ਇੱਕ ਲੋਕ ਪੱਟੀ ਜੌਨ ਪੱਟੀ ਹੁੰਦਾ ਪੈਸੇ ਦੇ ਬਲੇਡ ਆਧੇ ਜਿਹੜੇ ਪੈਸੇ ਨਾ ਮਿਲਣ ਦੀ ਸੂਰਤ ਵਿੱਚ ਉਸ ਦੇ ਬਲੌੜੀ ਫੋਟਾ ਐਸੀ ਇੱਕ ਫੋਟੋ ਆ ਜਿਹੜੀਆਂ ਤੁਸੀਂ ਹਾਬ ਦੇਖ ਸਕਦੇ ਹੋ ਜੇ ਇਸ ਫੋਟੋਾਂ ਤੋਂ ਉਹੀ ਹਾਲਤ ਕਰਨਾ ਚਾਹਦਾ ਹੈ ਲਗਾਤਾਰ ਪੰਜਾਬ ਸਰਕਾਰ ਜਿਹੜੀ ਗੈਂਗਟਰਵਾਦ ਨੂੰ ਜੜਾ ਖਤਮ ਕਰਨਾ ਚਾਹਦੀ ਹੈ ਪਰ ਦੇਖੋ ਇਸ ਫੋਟੋਾਂ ਤੇ ਕਿ ਕਿਸ ਤਰ੍ਹਾਂ ਜਿਹੜਾ ਗੈਂਗਟਰਵਾਦ ਦਾ ਪਰਫੋਰਮ ਕੀਤਾ ਰਿਹਾ ਗਰੀਬ ਪਰਵਾਰ ਨੂੰ ਜੜਾ ਧਰਾਤਮਕ ਹੈ ਜਾ ਰਿਹਾ ਇਹ ਵਿਆਪਨ ਵੀ ਸ਼ਹਿਰ ਇੱਥੇ ਕਿਸੇ ਕੋ ਕੋ ਉਸ ਪ੍ਰਸ਼ਾਸਨ ਕੋ ਵੀ ਇਹ ਵਿਆਪਨ ਨਹੀਂ ਹੋਣਗੇ ਜਿਹੜੇ ਵਿਆਪਨ ਦਿਖਾ ਕੇ ਉਸ ਗਰੀਬ ਪਰਵਾਰ ਨੂੰ ਧਰਾਤਮਕ ਹੈ ਜਾ ਰਿਹਾ ਕੀ ਕਹਿ ਰਹੇ ਹੈ ਡਰਾਇਆ ਕਿ ਤੱਕ ਹੈ ਕਿਉਂ ਜਾ ਰਿਹਾ ਜੀ ਪੈਸੇ ਨਾ ਦੇਣ ਦੀ ਸੂਰਤ ਹੈ ਜੀ ਵੀ ਆਪਾਂ ਪੈਸੇ ਨਹੀਂ ਦੇਨੇ ਨਹੀਂ ਦੇਨੇ ਹਾਂਜੀ ਫਰਵਰੀ ਮਹੀਨੇ ਜਿਹੜੀ ਦਰਖਾਸਤ ਹੈ ਮਾਨ ਜੋ ਸੀਪੀ ਸਾਹਿਬ ਦੇ ਕੋਲ ਸੀ ਜਿਹੜੀ ਜਿਹੜੇ ਤਫਤੀਸ਼ ਸੀ ਪਰ ਅੱਜ ਤੱਕ ਉਸ ਜਿਹੜੀ ਦਰਖਾਸਤ ਦੇਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਜਿਸ ਕਰਕੇ ਮਜਬੂਰਨ ਵਾਲਮੀਕੇ ਬੇਦਕਰ ਮਹਾਪੰਚਾਇਤ ਦੇ ਸંચਾਲਕ ਨੇ ਸੁਮਿਤ ਕਾਲੀ ਉਹਨਾਂ ਉਹੜਾ ਚੋਰਾ ਤਰੀਕਾ ਧਰਨਾ ਪੰਡਾਰੀ ਕੋਲ ਦੇ ਜਿਹੜੇ ਲਿਖਿਆਗਾ ਜਿਸ ਦੇ ਚ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਘੋਖੜਤਾ ਤੇ ਬੈਠੇਗਾ ਜਿਨ੍ਹਾਂ ਨਾਲ ਵਾਲਮੀਕ ਸਮਾਜੀਆਂ ਧਾਰਮਿਕ ਸਮਾਜਿਕ ਜਿਹੜੀ ਜੱਥੇ ਨਾ ਸਾਥ ਦੇਣੀਆਂ ਇਸ ਕਰਕੇ ਮੇਰੀ ਬੇਨਤੀ ਹੈ ਮਾਨਯੋਗ ਸੀਧੀ ਸਾਹ ਨੂੰ ਜਿਹੜੇ ਸ਼ਹਿਰ ਸ਼ਹਿਰ ਦੀ ਗਾਰਡਾਡ ਦੀ ਦਿੱਤੀ ਵੀਹਦ ਹੈ ਤੁਰੰਤ ਜਿਹੜਾ ਦੋਸ਼ੀ ਹੈ ਤੇ ਜਿਹੜੀ ਕਾਰਵਾਈ ਕਰ ਦੋ ਤਾਂ ਜੋ ਇਸ ਪਰਿਵਾਰ ਜਿਹੜਾ ਥੱਕੇ ਨਾ ਖਾਣੇ ਬਣ ਇਹ ਹਿੰਦਾ ਪਰ ਸਮਾਜ ਦਾ ਸਰਕਾਰਾਂ ਦੇ ਸਮੇਂ ਦੇ ਅਕਸਰੀ ਸਮਾਜ ਨੂੰ ਆਪਣਾ ਥੱਪ ਲੈਣ ਨਹੀਂ ਸੜਕਾਂ ਦੇ ਉੱਪਰ ਮੈਂ ਪੈਂਦਾ ਇਹ ਕਾਰਨ ਕਿਸ ਹੋਵੇ ਇਹ ਪਤਾ ਗਿਆ ਦਰਦ ਪਰਿਵਾਰਾਂ ਨਾਲ ਹਮੇਸ਼ਾ ਹੀ ਥੱਕਾ ਹੁੰਦਾ ਪੂਰੇ ਭਾਰਤ ਵਿੱਚ ਹੋ ਰਿਹਾ ਹੈ ਐਸੇ ਹੀ ਇਹ ਇਹ ਜਿਹੜੀ ਲੋਕਾਂ ਦੀ ਮਨਛਾ ਜਿਹੜੀ ਮਾਨਸਿਕਤਾ ਹੈ ਉਹ ਹੀ ਸਾਡੇ ਸਮਾਜ ਦੇ ਪ੍ਰਤੀਗਰੀ ਅੱਜ ਵੀ ਉਹ ਹੀ ਜਿਹੜੀ ਸੋਚਦਾ ਸੀ ਠੀਕ ਜਿਹਦੇ ਤੁਸੀਂ ਸਰ ਕੀ ਨਾਮ ਮੇਰਾ ਨਾਮ ਹੈਗਾ ਜੋ ਜੋ ਕਿਸੀ ਮਜੀਠਾ ਰੋਡ ਕੁੰਗਬਾਲਾ ਪ੍ਰੇਮ ਨਗਰ ਦਾ ਰਹਿਣ ਵਾਲਾ ਹਾਊਸ ਨੰਬਰ 542 ਐ ਡੀਸੀ ਦਫਤਰ ਪੁਜੀਓ ਕੀ ਕਰ ਰਿਹਾ ਅੱਜ ਇਹਨਾ ਜੀ ਆਪਾਂ ਮੈਂ ਆਪਣੇ ਬ੍ਰਦਰ ਨੂੰ ਅਰਮੀਨੀਆ ਭੇਜਿਆ ਸੀ ਜੌਨ ਭੱਟੀ ਜੋ ਏਜੰਟ ਹੈਗੇ ਨੇ ਬਕਾਸਪੁਰ ਦੀ ਜੈਕ ਜੌਨ ਰਿਚੀ ਭੱਟੀ ਠੀਕ ਹੈ ਜੀ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਮਤਲਬ ਆਪਾਂ ਤੁਹਾਡੇ ਭਰਾ ਨੂੰ ਬਾਹਰ ਭੇਜਾਂਗੇ ਸਾਡੇ ਕਿਸੇ ਨੌਂ ਨੇ ਉਹਨਾਂ ਨਾਲ ਗੱਲ ਜਿਵੇਂ ਕਰਵਾਈ ਇਹ ਕਿੰਨੇ ਕਿੰਨੇ ਲੱਖ ਚ ਗੱਲ ਹੋਈ ਸੀ ਕਿੰਨੇ ਪੈਸੇ ਦਿੱਤੇ ਸਨ ਕੈਸ਼ ਚ 4,25 ਲੱਖ ਚ ਗੱਲ ਹੋਈ ਸੀ 50 ਹਜ਼ਾਰ ਆਈਡੀ ਵਾਸਤੇ ਟੋਟਲ ਉਹਨਾਂ ਨੂੰ ਅਸੀਂ 4,75 ਜਿਹੜਾ ਦਿੱਤਾ ਸੀਗਾ ਉਹੀ ਪੈਕਿੰਗ ਦਾ ਕੰਮ ਕਿਹਾ ਸੀ 2 ਸਾਲ ਦਾ ਵਰਕ ਪਰਮਿਟ ਕੰਪਨੀ ਦਾ ਡੀਆਰਸੀ ਕਾਰਡ ਸੋਸ਼ਲ ਵਰਕਰ ਕਾਰਡ ਕਹਿ ਜਿੰਨਾ ਵੜਾ ਕੇ ਦਾਂਗੇ ਉਹ ਸਾਡੀ ਜ਼ਿੰਮੇਵਾਰੀ ਹੈ ਤੇ ਕਿਦੋਂ ਮੁੰਡਾ ਉੱਥੇ ਗਿਆ ਕੋਈ ਕੰਮ ਨਹੀਂ ਲਾਇਆ ਮੈਂ ਉੱਥੇ ਸਰ ਜੀ ਕੋਈ ਗਏ ਆ 2-3 ਦਿਨ ਉਹਨਾਂ ਦੇ ਰੂਮ ਚ ਰਹੇ ਉਸ ਤੋਂ ਬਾਅਦ ਇੱਕ ਕੰਟੇਨਰ ਚ ਰਿਹਾ ਵਾ ਜਿੰਨਾ ਸਮਾਂ ਵੀ ਉੱਥੇ ਰਿਹਾ ਵਾ ਜਦੋਂ ਇਹਨੇ ਸਾਨੂੰ ਉੱਥੋਂ ਆਪਣੇ ਹਾਲਾਤ ਦੱਸੇ ਵੀ ਫੋਟਵਾ ਪਾਈਆਂ ਕੀ ਆ ਦੇਖੋ ਮੇਰੇ ਤੇ ਇੱਥੇ ਹਾਲਾਤ ਬਹੁਤ ਬੁਰੇ ਆ ਨਾ ਮੈਨੂੰ ਕੰਮ ਕਰਤੇ ਨਹੀਂ ਲਵਾਇਆ ਹੂੰ ਫਿਰ ਆਪਾਂ ਇਹਨਾਂ ਨਾਲ ਗੱਲ ਜਦੋਂ ਕੀਤੀ ਏਜੰਟਾਂ ਨਾਲ ਤੇ ਇਹ ਕਹਿੰਦੇ ਜੇ ਦੁਬਾਰਾ ਬ੍ਰਦਰ ਨੂੰ ਕੋਈ ਰਿਟਨ ਵਾਪਸ ਬੁਲਾਉਣਾ ਵਾ ਤੇ ਤੁਹਾਨੂੰ ਇੱਥੇ ਮਤਲਬ ਟੈਕਸ ਪੇ ਕਰਨਾ ਪਏਗਾ ਜਿਹੜਾ 21 ਦਿਨ ਤੋਂ ਪਲਾਸੇ ਜਿਆਦਾ ਰਹਿ ਚੁੱਕਾ ਵਾ ਉਹਦਾ ਵੀ ਇਹੀ 50300 ਇੱਥੇ ਟੈਕਸ ਦਿੱਤਾ ਪਿੰਡ 35000 ਦੀ ਟਿਕਟ ਕਰਵਾ ਕੇ ਫਿਰ ਆਪਣੇ ਬ੍ਰਦਰ ਨੂੰ ਵਾਪਸ ਕਰਾ ਦੇ ਕਿਦੋਂ ਬ੍ਰਦਰ ਆਇਆ ਉਦੋਂ ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ ਸਰ ਉਸ ਤੋਂ ਪਹਿਲਾਂ ਵੀ ਮੈਂ ਕੰਪਲੇਨ ਕੀਤੀ ਸੀ ਫਰਵਰੀ ਮਹੀਨੇ 2 2024 ਨੂੰ ਤੁਸੀਂ ਕੀ ਉਸ ਸਮੇਂ ਸਰ ਉਸ ਤੋਂ ਬਾਅਦ ਜਦੋਂ ਮੇਰੇ ਬ੍ਰਦਰ ਆਏ ਆ ਇਹਨਾਂ ਨੇ ਵੀ ਕੀਤੀ 3 ਮਹੀਨੇ ਮਤਲਬ ਫੇਰ ਕਾਰਵਾਈ ਚੱਲੀ ਆ ਕਾਰਨ ਕੀ ਸਮਝਦੇ ਜਿਹੜਾ ਤੁਹਾਡੀ ਸਰ ਵੇਖੋ ਜੀ ਉਹ ਪਹਿਲੇ ਨੰਬਰ ਤੇ ਤੇ ਉਹ ਹੁੰਦੇ ਨਹੀਂ ਜਦੋਂ ਇਹਨਾਂ ਤਿੰਨ ਪਰਵਾਨੇ ਇਕੱਠੇ ਦੋ ਦੋ ਪਰਵਾਨੇ ਇਥੋਂ ਇੱਕ ਇੱਕ ਪਰਵਾਨਾ ਹੀ ਇਹਨਾਂ ਦੇ ਨਾਲ ਜਾ ਕੇ ਏਜੰਟਾਂ ਦੇ ਘਰ ਨੋਟਿਸ ਵੀ ਕਰਾ ਕੇ ਫਿਰ ਵੀ ਉਹ ਜਿਹੜੇ ਏਜੰਡਾ ਸਾਨੂੰ ਇਹੀ ਕਹਿੰਦੇ ਸੀ ਕਿ ਤੁਸੀਂ ਜੋ ਕਰ ਸਕਦੇ ਕਰ ਲਓ ਸਾਨੂੰ ਕੋਈ ਫੜਕਣੀ ਪੈਂਦਾ ਅੱਜ ਤਾਂ ਸਾਡੇ ਤੇ ਹੋਰ ਹੀ ਬੜੇ ਲੋਕਾਂ ਸਰកਸ਼ਾ ਜੇ ਚੈਂਪੀਅਨ ਦੇ ਪਰਚੇ ਕਰਨ ਦੀ ਮੰਗ ਕੀਤੀ ਕੁਛ ਨਹੀਂ ਹੋਇਆ ਹੁਣ ਨੈਕਸਟ ਸਟੈਪ ਕੀ ਹੈ ਜੀ ਸਰ ਹੁਣ ਸਾਡਾ ਇਹੀ ਹੈ ਜੀ ਹੁਣ ਆਪਾਂ ਵਾਲਮੀਕੀ ਮਤਲਬ ਕਿ ਜਿੱਥੇ ਬੰਦੇ ਤੋਂ ਆਏ ਆ ਆਦੀ ਵਾਲਮੀਕੀ ਉਮੀਦਵਾਰ ਮਹਾਪੰਚਾਇਤ ਤੋਂ ਮੰਗ ਪੱਤਰ ਦਿੱਤਾ ਵਾ ਜੀ ਬੀਸੀ ਸਾਹਿਬ ਜੀ ਇਸ ਤਰ੍ਹਾਂ ਲਈਦਾ ਮੰਗ ਪੱਤਰ ਮੰਗ ਪੱਤਰ ਇਹੀ ਹੈ ਜੀ ਵੇਖੋ ਇਹਨਾਂ ਨੇ ਸਾਨੂੰ ਅਸ਼ਵਾਜ ਦਵਾਇਆ ਵਾ ਕਿ ਅਗਰ ਤੁਹਾਡੇ ਨਾਲ ਨਈ ਇਨਸਾਫ ਹੋਏਗਾ ਤੇ ਅਸੀਂ ਤੁਹਾਡੇ ਨਾਲ ਜਿੱਦਾਂ ਤੁਸੀਂ ਕਹੋਗੇ ਐਂਡ ਹੀ ਹੂੰ ਤੁਰ ਮੰਗ ਪੱਤਰ ਜਿੱਕਾ ਦਾ ਗੱਲੋਂ ਦਿੱਤਾ ਗਿਆ ਕੀ ਕਹਿੰਦੇ ਪੱਤਰ ਵੇਖੋ ਜੀ 6 ਮਹੀਨੇ ਹੋ ਗਏ ਸਾਨੂੰ ਹੁਣ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਹਦੇ ਵਿੱਚ ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਬਹੁਤ ਸੱਜੀ ਖਰਾਬ ਹੋਈ ਆ ਸਾਡਾ ਕਾਰੋਬਾਰ ਵੀ ਰੁਕਦਾ ਵਾ ਏਜੰਟ ਹੁੰਦੇ ਨਹੀਂ ਹੈਗੇ ਪੁਲਿਸ ਸਾਨੂੰ ਬੁਲਾ ਲੈਂਦੀ ਏਜੰਟ ਨਹੀਂ ਹੁੰਦੇ ਅਨਸਰ ਮੰਗ ਪੱਤਰ ਦਿੱਤਾ ਆ ਦੀ ਵਾਲ ਮਿੱਕੀ ਆ ਮੀਂਕਰ ਮਹਾਪੰਚਾਇਤ ਦਾਪਾ ਮੁਖਰ ਦਾ ਉਹਦੇ ਬਹਿਨ ਜਾ ਰਹੇ ਆ ਪਰਿਵਾਰ ਸਭੀ ਹਮ ਠੀਕ ਹੈ ਜੀ ਕਬੂ